ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreet Punjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਮੰਗਲਵਾਰ ਦਾ। ਮੰਗਲਵਾਰ ਦੀ ਸ਼ਾਮ ਦੇ ਚਾਰ ਵੱਜ ਚੁੱਕੇ ਆ ਤੇ ਸਾਡੇ ਪੂਰੇ ਤਿੰਨ ਦਿਨ ਹੋ ਚੁੱਕੇ ਆ ਲਗਾਤਾਰ ਬਾਰਿਸ਼ ਹੁੰਦੀ ਨੂੰ। ਇਸ ਟਾਈਮ ਵੀ ਹੋ ਰਹੀ ਹੈ ਲਗਾਤਾਰ, ਤਿੰਨ ਚਾਰ ਦਿਨ ਹੋ ਗਏ, ਹਟੇ ਨਹੀਂ ਰਿਹਾ, ਮਤਲਬ ਕਿ ਅੱਧਾ ਪੰਜ ਦਸ ਮਿੰਟ ਦਾ ਵੀ ਟਾਈਮ ਨਹੀਂ ਦੇ ਰਿਹਾ, ਇੰਨੀ ਜ਼ਿਆਦਾ ਮੀਂਹ ਪੈ ਰਿਹਾ ਉਰੇ। ਤੇ ਸਾਡੇ ਜੀ ਉਰੇ ਆਪਣੇ ਨਾਲ ਹੀ ਸਤਲੁਜ ਦਰਿਆ ਵੀ ਹੈ ਤੇ ਕਈ ਕਈ ਜਗ੍ਹਾ ਤਾਂ ਬਹੁਤ ਜ਼ਿਆਦਾ ਹੜ੍ਹ ਹੁੜ ਵੀ ਆਏ ਵੇ। ਪ੍ਰਮਾਤਮਾ ਭਲੀ ਕਰੇ, ਸਭ ਦੀ ਰੱਖਿਆ ਕਰੇ ਜੀ। ਪਰ ਹੈ ਸਾਨੂੰ ਵੀ ਔਖਾ ਹੀ ਹੈ ਕਿਉਂਕਿ ਅਸੀਂ ਬਿਲਕੁਲ ਸਤਲੁਜ ਦੇ ਨਾਲ ਹੀ ਹੈ ਸਾਡੇ ਸ਼ਹਿਰ। ਤੇ ਬਾਕੀ ਕੱਪੜਾ ਲੀੜਾ ਸਭ ਅੰਦਰ ਧੋਤਾ ਪਿਆ ਹੈ ਤੇ ਮਾਇਆ ਨਹੀਂ ਆਏ ਹੋਏ ਆ, ਜਿੱਦਾਂ ਕਿ ਤੁਸੀਂ ਪਿਛਲਾ ਵਲੋਗ ਮਾਇਆ ਦਾ ਹੀ ਦੇਖਿਆ ਸੀਗਾ। ਰਾਤ ਦਾ ਟਾਈਮ ਹੈ ਜੀ ਤੇ ਖਾਣਾ ਖੁਣਾ ਖਾ ਕੇ ਹੁਣ ਸਾਰੇ ਇੱਕੇ ਕਮਰੇ 'ਚ ਲੱਗੇ ਹੋਏ ਤਾਂ ਜਿੰਮੀ ਦੀ ਮਸਤੀ ਚੱਲ ਰਹੀ ਹੈ, ਖੇਲ ਖੇਲ ਕੇ ਤੰਗ ਹੋ ਰਿਹਾ। ਤੇ ਨਿਸ਼ਠਾ ਤੇ ਮਾਈਓ ਬੈਠੀਆਂ ਦੋਨੇ ਜਾਣੀਆਂ। ਖਾਣਾ ਖੂਣਾ ਅਸੀਂ ਅੱਜ ਖਾ ਲਿਆ, ਨਿਬੇੜ ਲਿਆ ਕੰਮ ਜਲਦੀ।
हेलो गाइस, मेरा नाम है माया और मैं एक वीडियो बनाई थी। बहुत ही दुख है कि मैं आज जा रही हूँ। तो अभी मैं सब सबको दिखाती हूँ कौन कौन है यहाँ पर और आपको अच्छे भी लगेंगे। वक्त मना रहे हैं आज की, तो हम जा रहे थे आज, तो हम दिखाने वाले हैं। हम अपने डॉगी भी पाला हुआ है और हम यहाँ पर जो भी आपको अच्छा लगेगा। अभी अभी तो अभी हम खाना खा रहे थे इधर। यहाँ पर ये ये भी है जिसमें लाइट चलती है, देखिए ये देखो लाइट चलती है इसमें।
ਦੁਪਹਿਰ ਦਾ ਟਾਈਮ ਹੋ ਚੁੱਕਿਆ ਜੀ ਤੇ ਦੁਪਹਿਰ ਕੇ ਸ਼ਾਮ ਹੀ ਹੋ ਚੱਲੀ ਹੈ। ਤੇ ਅੱਜ ਨਿਸ਼ਠਾ ਮਾਇਆ ਨਾ ਵੀ ਚਲੇ ਗਏ ਜੀ ਆਪਣੇ ਘਰ ਨੂੰ, ਕਿਉਂਕਿ ਉਹਨਾਂ ਦੇ ਸਕੂਲ ਵੀ ਸੀਗੇ ਤੇ ਇੱਕ ਦੋ ਦਿਨ ਰਹਿ ਬਸ ਛੁੱਟੀਆਂ ਲੈ ਕੇ ਆਏ ਹੋਏ ਤੇ ਉਹ ਰਹਿ ਗਏ ਤੇ ਤੇ ਹੁਣ ਉਹਨਾਂ ਦੇ ਸਕੂਲ ਜਿਹੜੇ ਉਹ ਓਪਨ ਹੈ, ਇਸ ਕਰਕੇ ਉਹ ਚਲੇ ਗਏ। ਤੇ ਹੁਣ ਇਸ ਇਸ ਮਹੀਨੇ ਬੱਚਿਆਂ ਦੇ ਐਗਜ਼ਾਮ ਵੀ ਹੈ ਤੇ ਦਿਲ ਤਾਂ ਚਲੋ ਉਹਨਾਂ ਦਾ ਕਰਦਾ ਨਹੀਂ ਤਾਂ, ਪਰ ਪੜ੍ਹਾਈ ਵੀ ਬਹੁਤ ਜ਼ਰੂਰੀ ਹੈ ਜੀ। ਇਹਦੇ ਨਾਲ ਪੜ੍ਹਾਈ ਵੀ ਖਰਾਬ ਹੁੰਦੀ ਬੱਚਿਆਂ ਦੀ। ਹੁਣ ਦੋ ਤਿੰਨ ਦਿਨ ਦੀਆਂ ਛੁੱਟੀਆਂ ਹੋ ਗਈਆਂ, ਉਹਨਾਂ ਦਾ ਇੰਨਾ ਕੰਮ ਪੈਂਡਿੰਗ ਹੋ ਗਿਆ ਹੋਣਾ, ਉਹ ਜਾ ਕੇ ਕਰੂੰਗੀਆਂ। ਤੇ ਇੱਕ ਇਹ ਜੀ ਮੈਨੂੰ ਆਇਆ ਸੀਗਾ ਕਾਊਂਟਰ ਮੀਸ਼ੋ ਤੋਂ। ਇਹਦੇ ਨਾਲ ਤੁਸੀਂ ਬਹੁਤ ਵਧੀਆ, ਜਿੱਦਾਂ ਆਪਾਂ ਮਾਲਾ ਫੇਰਦੇ ਨਾ, ਉਸੇ ਹਿਸਾਬ ਨਾਲ ਇਹ ਆਪਣਾ ਤੁਸੀਂ ਭਜਨ ਜਾਂ ਕੋਈ ਆਪਣਾ ਸਿਮਰਨ ਕਰ ਸਕਦੇ ਇਹਦੇ ਨਾਲ। ਬਹੁਤ ਵਧੀਆ ਚੀਜ਼ ਹੈ, ਵਧੀਆ ਲੱਗਿਆ ਮੈਨੂੰ ਇਹ ਵੀ। ਤੇ ਖਾਣਾ ਖੂਣਾ ਖਾ ਚੁੱਕੇ ਆ ਜੀ ਅਸੀਂ। ਖਾਣਾ ਖਾ ਕੇ ਬਸ ਹੁਣ ਬੈਠੇ ਆ ਸਵੇਰ ਦੇ ਕੰਮਾਂ 'ਚ। ਸਾਡੇ ਜੀ ਬਾਰਿਸ਼ ਦਾ ਹੈਗਾ ਸੀਗਾ ਕਾਫੀ, ਪਰ ਅੱਜ ਥੋੜ੍ਹਾ ਮੌਸਮ ਠੀਕ ਹੈ, ਧੁੱਪ ਨਿਕਲੀ ਹੋਈ ਹੈ ਅੱਜ। ਕਾਫੀ ਦਿਨ ਲਗਾਤਾਰ ਬਾਰਿਸ਼ ਹੋਣ ਤੋਂ ਬਾਅਦ, ਤਿੰਨ ਚਾਰ ਦਿਨ ਲਗਾਤਾਰ ਬਾਰਿਸ਼ ਹੋਣ ਤੋਂ ਬਾਅਦ ਜੀ ਅੱਜ ਸਾਡੇ ਧੁੱਪ ਹੈ ਉਰੇ। ਤੇ ਪਰਮਾਤਮਾ ਸਾਰਿਆਂ ਦਾ ਭਲਾ ਕਰੇ ਜੀ। ਸਾਰੇ ਸਾਡੇ ਪੰਜਾਬ 'ਚ ਬਹੁਤ ਬੁਰਾ ਹਾਲ ਹੋਇਆ ਵਾ ਹੜ੍ਹਾਂ ਕਾਰਨ। ਗੁਰਦਾਸਪੁਰ ਵਾਲੀ ਸਾਈਡ 'ਤੇ ਜ਼ਿਆਦਾ ਹੈ ਜੀ, ਸਾਡੇ ਫਿਰ ਵੀ ਰੋਪੜ ਠੀਕ ਹੈ ਹਲੇ, ਪਰਮਾਤਮਾ ਦੀ ਕਿਰਪਾ ਹੈ। ਪਰ ਮਤਲਬ ਕਿ ਦਰਿਆ 'ਚ ਪਾਣੀ ਤਾਂ ਚਲੋ ਜੀ ਬਹੁਤ ਹੈ, ਪਰ ਫਿਰ ਵੀ ਚਲੋ ਪਰਮਾਤਮਾ ਰਾਖੀ ਕਰ ਰਿਹਾ ਹਲੇ। ਤੇ ਬਾਕੀ ਅੱਜ ਦੇ ਬਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.